ਲਓ ਜੀ, ਹੁਣ ਆਪਾਂ ਤੁਹਾਨੂੰ ਗੰਨਾ ਦਿਖਾਵਾਂਗੇ, ਗੰਨੇ ਦੀਆਂ ਕਿਸਮਾਂ। ਪਹਿਲੇ ਨੰਬਰ ਤੇ ਆ ਗਈ ਜੀ ਸੀ ਓ ਪੀ ਵੀ ਪਚਾਨਵੇਂ, ਚਾਰ ਸੌ ਪੱਚੀ ਕੁਆਂਟਲ ਝਾੜ ਆ ਜੀ ਏਕੜ ਦਾ, ਅਗੇਤੀ ਪੱਕਣ ਵਾਲੀ ਕਿਸਮ ਆ ਜੀ। ਉਦੋਂ ਗਾਹਾਂ ਆ ਗਈ ਛਿਆਨਵੇਂ ਨੰਬਰ ਸੀ ਓ ਪੀ ਵੀ, ਤਿੰਨ ਸੌ ਬਿਆਸੀ ਕੁਆਂਟਲ ਝਾੜ ਆ ਜੀ, ਅਗੇਤੀ ਪੱਕੂਗੀ। ਉਦੋਂ ਅੱਗੇ ਆ ਗਿਆ ਜੀ ਸੀ ਓ ਇੱਕ ਸੌ ਅਠਾਰਾਂ, ਤਿੰਨ ਸੌ ਵੀਹ ਕੁਆਂਟਲ ਝਾੜ ਆ ਜੀ। ਪਾਪੂਲਰ ਵੈਰਾਈਟੀ ਆਪਣੇ ਪੰਜਾਬ 'ਚ ਬਹੁਤ ਲੋਕ ਲਾਉਂਦੇ ਆ ਗੁੜ ਵਾਸਤੇ। ਅਗੇਤੀ ਪੱਕੂਗੀ ਕਿਸਮ, ਅਗੇਤਾ ਹੀ ਲਾਉਣਾ ਜੀ। ਉਦੋਂ ਅੱਗੇ ਆ ਗਿਆ ਪਚਾਸੀ ਸੀ ਓ ਜੇ ਪਚਾਸੀ, ਜੂਸ ਅਤੇ ਗੁੜ ਵਾਸਤੇ ਦੋਨਾਂ ਕਿਸਮਾਂ ਵਾਸਤੇ ਵੈਰਾਈਟੀ ਹੈ, ਕਿਉਂਕਿ ਥੋੜ੍ਹੀ ਜਿਹੀ ਇਹ ਡਿਟੇਲ ਦਿੰਦੇ ਨਹੀਂ ਵੀ ਜੂਸ ਵਾਸਤੇ ਕਿਹੜਾ ਗੰਨਾ ਤੇ ਗੁੜ ਵਾਸਤੇ ਕਿਹੜਾ ਗੰਨਾ, ਇਹ ਵੀ ਨਾਲ ਲਿਖਣਾ ਜ਼ਰੂਰੀ ਆ। ਤਿੰਨ ਸੌ ਪੰਜ ਕੁਆਂਟਲ ਝਾੜ ਆ ਜੀ, ਅਗੇਤੀ ਪੱਕੂ ਕਿਸਮ। ਉਦੋਂ ਅੱਗੇ ਆ ਗਿਆ ਸੀ ਓ ਪੰਦਰਾਂ ਜ਼ੀਰੋ ਤੇਈ, ਤਿੰਨ ਸੌ ਦਸ ਕੁਆਂਟਲ ਝਾੜ ਆ ਜੀ, ਅਗੇਤੀ ਪੱਕੂ ਇਹ ਵੀ ਕਿਸਮ। ਉਦੋਂ ਅੱਗੇ ਆ ਗਈ ਸੀ ਓ ਪੀ ਵੀ ਅਠਾਨਵੇਂ ਕਿਸਮ, ਇਹ ਵੀ ਅਗੇਤੀ ਪੱਕੂਗੀ। ਚਾਰ ਸੌ ਕੁਆਂਟਲ ਝਾੜ, ਬਹੁਤ ਜ਼ਿਆਦਾ ਝਾੜ ਆ ਜੀ ਇਹਦਾ। ਇਹਦੇ ਬਾਰੇ ਦੱਸਿਆ ਨਹੀਂ ਇਹਨਾਂ ਨੇ ਵੀ ਇਹ ਗੁੜ ਵਾਸਤੇ ਆ ਜਾਂ ਜੂਸ ਵਾਸਤੇ, ਆਪਾਂ ਪੁੱਛਦੇ ਹਾਂ ਜੀ, ਪੁੱਛਾਂਗੇ ਮਾਹਰਾਂ ਨੂੰ। ਉਦੋਂ ਅੱਗੇ ਆ ਗਈ ਸੀ ਓ ਪੀ ਵੀ ਨੜਿਨਵੇਂ ਕਿਸਮ, ਇਹ ਵਰਖ ਅਧੀਨ ਆ ਜੀ ਕਿਸਮ। ਕੱਦ ਬਹੁਤ ਆ ਜੀ, ਹਾਈਟ ਦੇਖਣ 'ਚ ਵਧੀਆ ਵੈਰਾਈਟੀ ਲੱਗਦੀ ਆ, ਹੋ ਸਕਦਾ ਵੀ ਅਗਲੀ ਵਾਰੀ ਸਿਫਾਰਸ਼ ਹੋ ਜੇ। ਆਹ ਦੇਖੋ, ਇਹਨਾਂ ਨੇ ਪ੍ਰਦਰਸ਼ਨੀ ਵੀ ਲਾਈ ਆ।
ਮੰਨ ਲਓ ਇਹਨੂੰ ਐ ਮੈਂ ਇੱਕ ਗੁੜ ਪਾਣੀ ਸੀ, ਉਹ ਲੈਂਥ ਹੁੰਦੀ ਹੈ। ਇੱਕ ਰੱਖੀ ਆਟਮ ਦੀ ਲੈਂਥ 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 ਕਰ ਲਈ, ਉਹਦੇ ਵਿੱਚੋਂ ਹਾਰਵੈਸਟਿੰਗ ਟਾਈਮ ਦਾ ਇਹਦਾ ਉਹਦੇ ਵਿੱਚ ਬਣਾ ਲਓ।
ਸਮਝ ਗਏ? ਅਦਰਵਾਈਜ਼ ਇਹਦੇ ਕੋਲ ਸਾਂਭੇ।
ਹਾਂਜੀ ਸਰ, ਗੰਨੇ ਬਾਰੇ ਸਵਾਲ ਸੀਗਾ ਜੀ।
ਹਾਂਜੀ।
ਇਹ ਤੁਸੀਂ ਹੁਣ ਪ੍ਰਦਰਸ਼ਨੀਆਂ ਲਾਈਆਂ ਨੇ ਜੀ ਵੱਖ-ਵੱਖ ਪਰ ਇੱਕ ਸਵਾਲ ਆ ਮੇਨ ਇਹਨਾਂ ਤੇ, ਨਾ ਤਾਂ ਤੁਸੀਂ ਇਹ ਦੱਸਿਆ ਵੀ ਗੁੜ ਵਾਸਤੇ ਕਿਹੜੀ ਵੈਰਾਈਟੀ ਆ ਤੇ ਜੂਸ ਵਾਸਤੇ ਕਿਹੜੀ ਵੈਰਾਈਟੀ ਆ।
ਜੀ। ਲਿਖਿਆ ਸਰ, ਆਹ ਦੇਖੋ।
ਨਹੀਂ, ਉਧਰ ਪਿੱਛੇ ਨਹੀਂ ਨਾ ਲਿਖਿਆ ਵਾ।
ਉਹ ਉਹ ਸਭ ਤੇਲ ਵਾਸਤੇ, ਤੇਲ ਤੇਲ ਵਾਲਾ ਹੈ ਜੀ। ਉਹ ਉਹ ਜਿਹੜਾ ਸਟਾਫ ਬੈਠਾ, ਉਹ ਤੇਲ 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 ਵੀ।
ਨਹੀਂ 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 ਨਹੀਂ, ਆਹਾ ਜਿਹੜੀਆਂ ਦੇਖੀਆਂ ਸੀ ਅਸੀਂ ਕਿਸਮਾਂ ਗੰਨੇ ਦੀਆਂ ਸਾਰੀਆਂ, ਤੇ ਇੱਧਰ ਨਹੀਂ ਲਿਖਿਆ ਵਾ, ਮੈਂ ਇੱਧਰ ਨਿਗਾਹ ਨਹੀਂ ਮਾਰੀ, ਸੌਰੀ।
ਹਾਂਜੀ ਹਾਂਜੀ ਹਾਂ, ਇਹ ਇਹਦੇ ਤੇ ਅਸੀਂ ਐਕਚੁਅਲੀ ਇਹ ਤਾਂ ਸਾਡੇ ਜਨਰਲ ਚਾਰਟ ਹੈ ਨਾ ਜੀ, ਤੇ ਇਹ ਇਹਨਾਂ ਤੇ ਅਸੀਂ ਜਿਹੜਾ ਵੈਰਾਈਟੀ ਹੈ ਉਹਦੇ ਤੇ ਇਕੱਲੇ ਇਕੱਲੀ।
ਹਾਂਜੀ। ਇੱਕ ਆਇਓ ਜੀ ਮਾੜਾ ਜਿਹਾ, ਦਿਓ ਜਾਣਕਾਰੀ ਸਾਨੂੰ। ਤੇ ਇਹ ਲੇਟੈਸਟ।
ਆਹ ਦੇਖੋ, ਗੁੜ ਵਾਸਤੇ ਗੁੜ ਵਾਸਤੇ ਲਿਖੀਆਂ ਜੀ।
ਹਾਂਜੀ, ਤੇ ਇਹ ਗੁੜ ਵਾਸਤੇ ਕਿਹੜੀ ਵੈਰਾਈਟੀ ਹੁਣ ਪੰਜਾਬ ਵਿੱਚ ਜ਼ਿਆਦਾ ਚੱਲ ਰਹੀ ਹੈ ਜੀ?
ਜਿਹੜੀ ਜ਼ਿਆਦਾ ਚੱਲਦੀ ਹੈ ਜੀ, ਉਹ ਪਚਾਸੀ ਚੱਲਦੀ ਹੈ ਜੀ। ਕੀ ਹੋ ਜੇ ਪਚਾਸੀ ਰਸ ਲਈ ਵੀ ਤੇ ਗੁੜ ਲਈ ਵੀ ਇਹ ਚੱਲਦੀ ਹੈ।
ਅੱਛਾ ਜੀ। ਨਹੀਂ, ਇਹਦਾ ਗੁੜ ਤੁਰਦਾ ਨਹੀਂ ਜੀ ਆ ਕੇ ਪੂਰੇ, ਜਦੋਂ ਹੁਣ ਗਰਮੀ ਆ ਗਈ?
ਹਾਂਜੀ।
ਇਹਦਾ ਗੁੜ ਮੰਨ ਲਓ ਥੋੜਾ ਜਿਹਾ ਤੁਰ।
ਇਹਦਾ ਬਹਿ ਜਾਂਦਾ ਜੀ, ਜਿਹੜਾ ਜੂਨ ਜੁਲਾਈ ਹੈ ਨਾ, ਉਹਦਾ ਬੈਠ ਜਾਂਦਾ ਜੀ।
ਹਾਂ ਹਾਂਜੀ। ਵੀ
ਤੇ ਉਹ ਤੋਂ ਮਤਲਬ ਉਹਦਾ ਤੋੜ ਇਹ ਹੈ ਕਿ ਆ ਜਿਹੜਾ ਅਠਾਸੀ ਵੈਰਾਈਟੀ ਹੈ ਜੀ, ਇਹ ਇਹ ਮਤਲਬ ਕਾਫੀ ਵਧੀਆ ਹੈ ਜੀ, ਤੇ ਇਹਦਾ ਬਹਿੰਦਾ ਨਹੀਂ ਹੈ।
ਹਾਂਜੀ। ਅੱਛਾ ਜੀ, ਇਹ ਇਹ ਕਿੰਨੀ ਕੁ ਵੈਰਾਈਟੀ ਪੁਰਾਣੀ ਹੈ ਜੀ, ਅਠਾਸੀ ਹੈ ਜਿਹੜੀ?
ਅਠਾਸੀ ਇਹ ਦੋ ਹਜ਼ਾਰ ਦੀ ਹੈ, ਮਤਲਬ ਵੀਹ ਪੱਚੀ ਸਾਲ, ਪੱਚੀ ਸਾਲ ਹੋ ਗਏ।
ਅੱਛਾ ਜੀ, ਤੇ ਇੱਕ ਸਾਡੇ ਪਾਸੇ ਇੱਕ ਸੌ ਅਠਾਰਾਂ ਵੈਰਾਈਟੀ ਬਹੁਤ ਲਾ ਰਹੇ ਆ ਲੋਕ ਗੁੜ ਵਾਸਤੇ।
ਕਿ ਕਿਹੜਾ ਏਰੀਆ?
ਗੁੜ ਵਾਸਤੇ ਬਰਨਾਲਾ ਜੀ।
ਇੱਕ ਸੌ ਅਠਾਰਾਂ ਵਧੀਆ ਜੀ, ਉਹਦਾ ਮਤਲਬ ਠੋਸ ਆ ਉਹਦਾ।
ਹਾਂਜੀ। ਹਾਂਜੀ।
ਪਰ ਉਹ ਤੋਂ ਵੀ ਜਿੱਦਾਂ ਕਹਿ ਲਈਏ ਨਾ, ਇਹ ਐਕਸਪੋਰਟ ਪਰਪਸ ਜਿੱਦਾਂ ਆਪਾਂ ਕਰਦੇ ਹਾਂ ਜੀ, ਯੂ ਐਸ ਏ ਕੈਨੇਡਾ ਜਾਂਦਾ ਤੇ ਇਹਦਾ ਜਾਂਦਾ ਆ, ਕਿਉਂਕਿ ਇਹਦਾ ਗੁੜ ਜਿਹੜਾ ਨਾ, ਇਹਦਾ ਚਿੱਟੀ ਸ਼ੱਕਰ ਤੇ ਚਿੱਟਾ ਗੁੜ ਬਣਦਾ ਹੈ।
ਅੱਛਾ ਜੀ।
ਜਿਹੜਾ ਅਠਾਰਾਂ ਆ, ਉਹਦਾ ਲਾਲਗੀ ਚ ਬਣਦਾ ਹੈ।
ਅੱਛਾ ਜੀ। ਹਾਂਜੀ। ਹਾਂਜੀ, ਲਾਲ।
ਤੇ ਜਿੱਦਾਂ ਆਪਣੇ ਹੈਗੇ ਕਸਟਮਰ ਹੈਗੇ ਜਾਂ ਦੂਸਰੇ, ਉਹ ਚਿੱਟੀ ਚੀਜ਼ ਨੂੰ, ਜਿੱਦਾਂ ਸਾਫ਼ ਸਫਾਈ ਨੂੰ ਉਹ ਜ਼ਿਆਦਾ ਪਸੰਦ ਕਰਦੇ ਆ ਜਿਹੜੇ, ਉਹਦੀ ਮਾਰਕੀਟ ਵੈਲਿਊ ਥੋੜ੍ਹੀ ਜਿਹੀ ਵੱਧ ਜਾਂਦੀ ਹੈ ਜੀ।
ਅੱਛਾ ਜੀ। ਹਾਂਜੀ। ਅੱਛਾ ਜੀ।
ਜਿੰਨਾ ਮਤਲਬ ਕਹ ਲਓ ਕਿ ਲਾਲ ਹੋ ਗਿਆ ਜਾਂ ਕਾਲੇ ਪੰਚ ਥੋੜ੍ਹਾ ਜਿਹਾ ਆ ਜਾਂਦਾ, ਉਹ ਫਿਰ ਕੁਆਲਿਟੀ ਥੋੜ੍ਹੀ ਡਿਟੀਰੀਓਰੇਟ ਉਹ ਸਮਝਦੇ ਆ, ਫਿਰ ਇਹਨੂੰ ਜ਼ਿਆਦਾ ਪ੍ਰੈਫਰ ਕਰਦੇ ਆ ਜੀ ਇੰਟਰਨੈਸ਼ਨਲ ਮਾਰਕੀਟ 'ਚ।
ਅੱਛਾ ਜੀ।
ਜਾਂ
ਇੱਕ ਇੱਕ ਸੌ ਇੱਕ ਉਨਾਨਵੇਂ ਵੈਰਾਈਟੀ ਆ ਰਹੀ ਸੀ ਆਪਣੀ।
ਅੱਠ ਨੜਿਨਵੇਂ ਜ਼ੀਰੋ ਜ਼ੀਰੋ ਤਿੰਨ, ਉਹ ਉਹ ਵੀ ਉਹਦੇ ਬਾਰੇ ਸਰ, ਉਹਨੂੰ ਨਾ ਰੱਤਾ ਰੋਗ ਜਿਹੜੀ ਬਿਮਾਰੀ ਹੈ, ਜਿਹੜਾ ਜਦੋਂ ਗੰਨੇ ਨੂੰ ਆਪਾਂ ਪਾੜੀ ਦਾ ਤੇ ਲਾਲ ਦਿਖਦਾ ਆਪਾਂ ਨੂੰ ਗੰਨਾ, ਉਹ ਉਹ ਬਿਮਾਰੀ ਹੈ ਰੈੱਡ ਰੋਡ ਉਹਨੂੰ ਆ ਜੀ।
ਹਾਂ, ਉਹ ਵੀ ਹਜੇ ਬਹੁਤ ਚੱਲ ਰਹੀ ਹੈ ਲੋਕਾਂ 'ਚ, ਉਹਦੇ ਬਾਰੇ ਕੀ ਕਹੋਗੇ? ਹਾਂਜੀ। ਹਾਂਜੀ ਹਾਂਜੀ, ਰੈੱਡ ਰੋਟ। ਹਾਂਜੀ। ਹਾਂਜੀ ਹਾਂਜੀ।
ਜਿਹੜੀ ਵੈਰਾਈਟੀ ਨੂੰ ਕਿਸੇ ਨੂੰ ਰੈੱਡ ਰੋਡ ਆ ਜਾਵੇ, ਉਹ ਰਿਲੀਜ਼ ਨਹੀਂ ਕਰਦੇ ਜੀ।
ਹਾਂਜੀ।
ਉਹਦੇ ਵਿੱਚ ਇਹ ਜਦੋਂ ਉੱਨੀ ਸੌ ਉਨਾਨਵੇਂ ਨੱਬੇ 'ਚ ਇਹ ਇਹ ਵੈਰਾਈਟੀ 'ਚ ਡਿਟੈਕਟ ਹੋ ਗਿਆ ਸੀਗਾ ਜੀ ਉਦੋਂ।
ਹਾਂਜੀ। ਅੱਛਾ ਜੀ। ਹਾਂਜੀ, ਉੱਨੀ ਸੌ ਨੱਬੇ ਉਨਾਨਵੇਂ।
ਹਾਂ, ਤੇ ਉਹ ਜਦੋਂ ਡਿਟੈਕਟ ਹੋ ਗਿਆ, ਫਿਰ ਉਹ ਅਪਰੂਵ ਨਹੀਂ ਹੁੰਦੀ ਜੀ।
ਅੱਛਾ।
ਕਿਸਾਨ ਵੀਰ ਨੇ ਫਿਰ ਉਹਨਾਂ ਨੇ ਬੀ ਬੀ ਲੈ ਲਿਆ ਸੀਗਾ ਇੱਧਰੋਂ ਉੱਧਰੋਂ, ਤੇ ਉਹਨੂੰ ਆਪਣੇ ਲੈਵਲ ਤੇ ਉਹ ਵਧਾਈ ਜਾਂਦੇ ਆ ਜੀ।
ਹਾਂਜੀ।
ਪਰ ਹਾਂ, ਇਹ ਹੈ ਜੀ ਆਪਣੇ ਲੈਵਲ ਤੇ।
ਅੱਛਾ ਜੀ। ਪਰ ਵੀ ਉਹ 'ਚ ਨੁਕਸਾਨ ਹੋ ਸਕਦਾ ਵਾ।
ਉਹ ਕਾਫੀ ਨੁਕਸਾਨ ਹੋਇਆ ਜੀ, ਜਿੱਦਾਂ ਮੋਰਿੰਡੇ ਕਾਫੀ ਲੱਗਿਆ ਹੋਇਆ ਜੀ ਉਨਾਨਵੇਂ ਜ਼ੀਰੋ ਜ਼ੀਰੋ ਤਿੰਨ, ਖੇਤ ਦੇ ਖੇਤ ਖੇਤ ਦੇ ਖੇਤ ਹੀ ਮਤਲਬ ਇੱਦਾਂ ਹੀ ਸੁੱਕ ਗਏ ਜੀ ਖੇਤ।
ਹਾਂਜੀ। ਅੱਛਾ ਜੀ।
ਹਾਂ
ਤੇ ਜਿਹੜੀਆਂ ਜਿਵੇਂ ਇਹ ਅਠਾਸੀ ਵੈਰਾਈਟੀ ਹੋ ਗਈ, ਇੱਕ ਸੌ ਅਠਾਰਾਂ ਵੈਰਾਈਟੀ ਹੋ ਗਈ ਗੁੜ ਵਾਲੀ, ਇਹਨਾਂ 'ਚ ਰੈਜ਼ਿਸਟੈਂਸ ਹੈਗੀ ਹੈ ਜੀ ਉਹਦੇ ਪ੍ਰਤੀ, ਰੈੱਡ ਰੋਟ ਪ੍ਰਤੀ?
ਹਾਂ ਹਾਂਜੀ, ਉਹਦੇ ਪ੍ਰਤੀ ਹੈਗੀ ਹੈ ਜੀ, ਉਹਦੇ ਪ੍ਰਤੀ ਹੈਗੀ ਹੈ ਜੀ।
ਠੀਕ ਹੈ ਜੀ। ਵੀ ਤਾਂ ਕਰਕੇ ਵੀ ਇਹ ਮੰਨ ਲਓ ਜੇ ਵੈਰਾਈਟੀਆਂ ਲਾਵਾਂਗੇ।
ਹਾਂ ਸਰ, ਯੂਨੀਵਰਸਿਟੀ ਉਹੀ ਵੈਰਾਈਟੀਆਂ ਰਿਲੀਜ਼ ਕਰਦੀ ਹੈ ਕਿ ਜਿਹਦੇ ਵਿੱਚ ਰੈਜ਼ਿਸਟੈਂਸ ਹੈ ਇਹਦੇ ਰੈੱਡ ਰੋਡ ਦੇ ਅਗੇਂਸਟ।
ਹਾਂਜੀ।
ਇਹ ਪਹਿਲੇ ਚੈੱਕ ਹੋ ਕੇ ਆਉਂਦੀ ਹੈ ਜੀ, ਕਿੰਨੇ ਕਿੰਨੇ ਅੱਠ ਸਾਲ ਲੱਗ ਜਾਂਦੇ ਜੀ, ਇਹਦੀ ਟੈਸਟਿੰਗ ਹੁੰਦੀ ਹੈ।
ਠੀਕ ਹੈ ਜੀ। ਹਾਂਜੀ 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 ਹਾਂਜੀ।
ਇੱਥੇ ਅਸੀਂ ਮਤਲਬ ਟੀਕੇ ਲਾਈ ਦੇ ਜੀ ਰੈੱਡ ਰੋਡ ਦੇ, ਜਿਹੜੀ ਇਨਫੈਕਟਡ ਇਨੋਕੂਲਮ ਹੁੰਦਾ ਇਹਦੇ ਵਿੱਚ ਪਾ ਕੇ ਦੇਖੀਦਾ ਕਿ ਉਹ ਅੱਗੇ ਤੁਰਦਾ ਆ।
ਅੱਛਾ ਜੀ। ਅੱਛਾ ਜੀ। ਜੂਸ ਮੰਨ ਲਓ ਉਹ ਜੂਸ ਕੱਢ। ਠੀਕ ਹੈ ਜੀ।
ਉਹ ਮਤਲਬ ਸੱਤ ਅੱਠ ਸਾਲ ਲੱਗ ਜਾਂਦੇ ਆ ਜੀ ਕਿ ਉਹਨੂੰ ਸਾਰਾ ਡਿਟੈਕਟ ਕਰਦੇ ਆ।
ਅੱਛਾ ਜੀ।
ਜਦ ਜਦ ਨਹੀਂ ਤੁਰਦਾ, ਸਾਰਾ ਕਨਫਰਮ ਹੋ ਜਾਂਦਾ ਜੀ, ਉਸ ਤੋਂ ਬਾਅਦ ਜਾ ਕੇ ਹੁੰਦਾ ਕਿ ਹਾਂ ਉਹ ਹੁਣ ਓਕੇ ਆ।
ਅੱਛਾ ਜੀ। ਹਾਂਜੀ। ਰਿਕਮੈਂਡ ਕਰ।
ਤੇ ਇੱਕ ਜ਼ੋਨ 'ਚ ਨਹੀਂ ਸਰ, ਇਹ ਮਤਲਬ ਤੇਰਾਂ ਚੌਦਾਂ ਜ਼ੋਨਾਂ 'ਚ ਚੈੱਕ ਹੁੰਦੀ ਹੈ ਇਕੱਠੀ।
ਅੱਛਾ ਜੀ।
ਹੋ ਸਕਦੀ ਕਿ ਸਾਡੇ ਇੱਧਰ ਨਾ ਆਪਾਂ ਟੀਕਾ ਲਾਤਾ, ਇੱਥੇ ਬਿਮਾਰੀ ਨਹੀਂ ਤੁਰੀ, ਮਤਲਬ ਲਖਨਊ ਵਾਲੀ ਜਾਂ ਸ਼ਾਹਜਹਾਂਪੁਰ ਜਾਂ ਪੰਥਨਗਰ, ਉੱਥੇ ਸਾਰੇ ਪਾਸੇ ਇੱਕੋ ਟਾਈਮ ਤੇ ਟੀਕੇ ਲੱਗਦੇ ਆ।
ਹਾਂਜੀ। ਹਾਂਜੀ। ਹਾਂ। ਅੱਛਾ ਜੀ।
ਫਿਰ ਸਾਰਿਆਂ ਦਾ ਮਤਲਬ ਰਿਐਕਸ਼ਨ ਅਲੱਗ-ਅਲੱਗ, ਮਤਲਬ ਫਿਰ ਕੰਪੇਅਰ ਹੁੰਦੇ ਆ ਜੀ, ਆਹ ਲਖਨਊ ਵਾਲਾ ਇੱਧਰ ਹੈ ਜਾਂ ਸ਼ਾਹਜਹਾਂਪੁਰ ਵਾਲਾ।
ਹਾਂਜੀ।
ਫਿਰ ਵੈਰਾਈਟੀ ਜਦੋਂ ਜੀਲਡ ਵੀ ਤੇ ਉਹਦਾ ਸਾਰੀ ਬਿਮਾਰੀਆਂ ਦਾ, ਫਿਰ ਉਹ ਤੋਂ ਬਾਅਦ ਜਦੋਂ ਘੋਖ ਸਾਰੀ ਹੋ ਜਾਂਦੀ ਹੈ ਜੀ, ਫਿਰ ਫਾਈਨਲ ਜਦੋਂ ਆਉਂਦਾ ਆ, ਫਿਰ ਉਹ ਤੋਂ ਬਾਅਦ ਰਿਲੀਜ਼ ਹੁੰਦੀ ਆ।
ਹਾਂਜੀ। ਹਾਂਜੀ। ਹਾਂਜੀ।
ਇਹ ਹੈ ਜੀ ਇਹਦਾ ਟਰੈਕ।
ਠੀਕ ਹੈ ਜੀ, ਠੀਕ।
ਹਾਂ ਜੀ
ਨਹੀਂ, ਆਮ ਹੁਣ ਜਿਹੜਾ ਗੁੜ ਦਾ ਜ਼ਿਆਦਾ ਪਚਾਸੀ ਦਾ, ਜਾਣੀ ਕਈ ਪਚਾਸੀ ਦਾ ਜ਼ਿਆਦਾ ਕੱਢਦੇ ਆ ਹੁਣ।
ਜੀ ਸਰ,
ਤੇ ਜਿਹੜਾ ਉਨਾਨਵੇਂ ਦਾ ਗੁੜ ਦਾ ਮੈਂ ਵੀ ਕੱਢਦਾ ਰਿਹਾ, ਮੇਰੇ ਕੋਲ ਵੀ ਸੀਗਾ ਲਾਇਆ ਵਾ ਉਨਾਨਵੇਂ ਦਾ ਗੁੜ ਦੇ, ਬੜਾ ਇੱਕ ਤਾਂ ਉਹ 'ਚ ਕਣ ਬਹੁਤ ਆ।
ਹਾਂਜੀ, ਕਣ ਬਹੁਤ ਜ਼ਿਆਦਾ, ਬਿਲਕੁਲ ਸਰ।
ਹਾਂ, ਇੱਕ ਆਪਾਂ ਨੂੰ ਇੱਕ ਉਹਦੀ ਸਮੱਸਿਆ ਇਹੀ ਹੈ ਜਿਹੜਾ ਡਿੱਗਦਾ ਉਹ।
ਇੱਕ ਰੈਡ ਰੈਡ ਰੋਟ ਦੀ ਪ੍ਰੋਬਲਮ ਹੈਗੀ ਹੈ ਸਰ ਥੋੜੀ ਜਿਹੀ।
ਹਾਂ ਹਾਂ, ਵੀ ਡਿੱਗ ਉਹ ਡਿੱਗਦਾ ਉਹਨੂੰ ਤੇ ਪਰ ਉਹਦੇ ਵਿੱਚ ਕਣ ਬਹੁਤ ਜ਼ਿਆਦਾ ਆ, ਪੋਲਾ ਬਹੁਤ, ਚੁੱਪਣ ਨੂੰ ਬਹੁਤ ਵਧੀਆ ਪੋਲਾ ਉਹ।
ਹਾਂਜੀ,
ਨਹੀਂ, ਗੁ- ਗੁੜ ਲਈ ਜਾਣੀ ਪਚਾਸੀ ਦੇ ਮੁਕਾਬਲੇ ਅਠਾਸੀ ਬੈਟਰ ਆ।
ਅਠਾਸੀ ਵਧੀਆ ਸਰ। ਇਹਦਾ ਇਹਦਾ ਫਾਇਦਾ ਤੁਹਾਨੂੰ ਦੱਸਦਾ, ਝੱਖੜ ਆਵੇ ਕੁਛ ਆਵੇ, ਪਚਾਸੀ ਤੁਹਾਡੇ ਸਾਹਮਣੇ ਢਹਿ ਜਾਂਦਾ ਹੈ ਹਨਾ, ਕਿਸੇ ਦੇ ਖੇਤਾਂ 'ਚ ਲੱਗਿਆ ਉਹ ਢਹਿ ਜਾਂਦਾ।
ਹਾਂਜੀ ਹਾਂ,
ਇਹਨੇ ਢਹਿਣਾ ਨਹੀਂ ਹੈਗਾ,
ਠੀਕ।
ਇਹ ਡਿੱਗਦਾ ਨਹੀਂ
ਅਠਾਸੀ ਨੰਬਰ।
ਇਹਨੇ ਖੜਾ ਹੀ ਰਹਿਣਾ।
ਅਠਾਸੀ ਨੇ।
ਹਾਂਜੀ, ਤੇ ਦੂਜਾ ਕੀ ਕਿ ਜਿਹਦਾ ਕੀੜੇ ਮਕੌੜੇ ਲਈ ਆਪਾਂ ਕਾਫੀ ਦਵਾਈਆਂ ਵਰਤਦੇ ਹਾਂ ਜੀ, ਤੇ ਉਹ ਇੱਧਰ ਇਹਨਾਂ ਅਠੱਤੀ ਜੇ ਜਾਂ ਦੂਜੇ ਬਹੁਤ ਜ਼ਿਆਦਾ ਦਵਾਈਆਂ ਪੈ ਜਾਂਦੀਆਂ। ਇਹਨੂੰ ਇੱਕ ਅੱਧੀ ਕਲੋਰੋ ਦੀ ਸਪਰੇਅ ਕਰ ਦਿਓ, ਇਹਨੂੰ ਕੀੜਾ ਵੀ ਨਹੀਂ ਪੈਂਦਾ ਹੈਗਾ,
ਹੈਂ।
ਅੱਛਾ ਜੀ।
ਕਿਉਂਕਿ ਇਹ ਗੰਨਾ ਸਖਤ ਆ। ਜਿੱਥੇ ਸੂਰਾਂ ਦੀ ਪ੍ਰੋਬਲਮ ਆ, ਜਿੱਦਾਂ ਨਵਾਂ ਸ਼ਹਿਰ ਹੋ ਗਿਆ ਜਾਂ ਦੂਜੇ ਪਾਸੇ, ਉੱਥੇ ਸੂਰ ਬਹੁਤ ਜ਼ਿਆਦਾ ਪੈਂਦੇ ਆ।
ਹਾਂਜੀ ਹਾਂਜੀ।
ਇਹਨੂੰ ਸੂਰ ਵੀ ਨਹੀਂ ਖਾਂਦਾ ਹੈਗਾ। ਪਚਾਸੀ ਨੂੰ ਤਾਂ ਲੱਭ ਲੱਭ ਕੇ ਖਾਂਦਾ ਆ ਜਿੱਥੇ ਹੋਇਆ।
ਹਾਂਜੀ, ਪਚਾਸੀ ਨੂੰ ਚੂਹਾ ਵੀ ਬਹੁਤ ਪੈਂਦਾ।
ਹਾਂ, ਚੂਹਾ ਵੀ ਪੈਣਾ ਤੇ ਉਹ ਵੀ ਨਹੀਂ ਪੈਣਾ। ਇਹ ਇਹ
ਇਹ ਆਪਾਂ ਜਿਵੇਂ ਘਰ ਵਾਸਤੇ ਹੀ ਲਾਉਣੇ ਹੁੰਦੇ ਆ ਥੋੜਾ ਦਸ ਮਰਲੇ ਜਿਵੇਂ, ਉਹਦੇ ਫਿਰ ਇਹ ਵਧੀਆ ਆ।
ਹਾਂ, ਇਹ ਸਭ ਤੋਂ ਵਧੀਆ ਸਰ। ਹਾਂ,
ਮੰਨ ਲਓ ਲੇਟੈਸਟ ਵੈਰਾਈਟੀ ਤੁਸੀਂ ਇਹਨੂੰ ਕਹਿ ਸਕਦੇ ਹੋ।
ਕਮਰਸ਼ੀਅਲ ਠੀਕ ਹੈ ਸਰ।
ਇਹ ਗਾਂ ਜਨਵਰੀ ਨੂੰ ਮਾਰਚ।
ਜਿਹੜੇ ਸਰ ਵੱਡਾ ਕੰਮ ਕਰਦੇ ਆ ਨਾ ਜੀ, ਜਿੱਦਾਂ ਮੰਨ ਲਓ ਕਿ ਵੀਹ ਵੀਹ ਤੀਹ ਤੀਹ ਖੇਤ ਲਾਏ ਆ, ਤੇ ਇਹ ਲਾਉਂਦੇ ਲਾਉਂਦੇ ਆ ਜੀ, ਇਹ ਸਾਡੇ ਕੋਲ ਲੈ ਕੇ ਜਾਂਦੇ ਆ ਵੀ, ਤੇ ਉਹ ਨਾਲ ਇਹਨੂੰ ਪੈਰਲਲ ਹੀ ਰੱਖਦੇ ਆ ਜੀ ਇਹ।
ਹਾਂਜੀ। ਅੱਛਾ ਜੀ। ਅੱਛਾ ਜੀ।
ਪਰ ਇਹ ਇਹਦੀ ਇੱਕੋ ਹੀ ਆ, ਇਹ ਲੋਹੜੀ ਤੇ ਤਿਆਰ ਹੋਣਾ ਜੀ। ਇਹ ਜਿਹੜੇ ਦੂਜੇ ਆ, ਇਹ ਨਵੰਬਰ 'ਚ ਸ਼ੁਰੂ ਹੋਏ ਨੇ, ਤੁਹਾਡੇ ਕਲਾੜੇ ਸ਼ੁਰੂ ਹੋਏ ਨੇ ਜੀ, ਇਹ ਤਾਂ ਜਾ ਕੇ ਲੋਹੜੀ ਤੇ ਹੋਣਾ।
ਠੀਕ ਹੈ ਜੀ। ਹਾਂਜੀ।
ਅੱਛਾ, ਜਿਹੜਾ ਪਚਾਸੀ ਆ ਉਹ ਆਪਣਾ ਸਭ ਤੋਂ ਅਗੇਤਾ ਤਿਆਰ।
ਇਹੀ ਹੈ। ਉਹ ਉਹ ਪਹਿਲੇ ਸ਼ੁਰੂ ਹੋ ਜਾਣਾ ਜੀ।
ਹਾਂ।
ਉਹ ਤੋਂ ਪਹਿਲੇ ਵੀ ਇੱਕ ਪੰਦਰਾਂ ਜ਼ੀਰੋ ਤੇਈ ਹੈ, ਉਹ ਉਹ ਕਹਿ ਲਓ ਕਿ ਨਵੰਬਰ ਸ਼ੁਰੂ 'ਚ ਆਪਣਾ ਸ਼ੁਰੂ ਕਰ ਸਕਦੇ ਹਾਂ ਜੀ, ਉਹਦੀ ਮਿਠਾਸ ਪਹਿਲੇ ਆ ਜਾਂਦੀ ਹੈ।
ਹਾਂਜੀ।
ਅੱਜ ਦਾ ਸੀ ਓ ਪੀ ਵੀ ਬਾਨਵੇਂ ਆ, ਤੇ ਇਹ ਇਹ ਵੀ ਨਵੰਬਰ ਸ਼ੁਰੂ 'ਚ ਹੀ ਆਪਾਂ ਪੀਣਾ ਸ਼ੁਰੂ ਕਰ ਸਕਦੇ ਹਾਂ।
ਅੱਛਾ। ਹਾਂਜੀ।
ਇਹ ਪੱਕ ਜਾਂਦੇ ਆ ਜੀ, ਮਿੱਠਾ ਹੋ ਜਾਂਦਾ।
ਅੱਛਾ ਜੀ। ਠੀਕ ਹੈ ਜੀ।
ਜੇ ਇਹ ਲੰਬਾ ਹੋ ਜਾਂਦਾ ਜੀ, ਇਹ ਉਹਦਾ ਪਚਾਸੀ ਵਾਂਗੂ ਨਹੀਂ ਡਿੱਗਦਾ ਹੈਗਾ।
ਠੀਕ ਰਹਿੰਦਾ।
ਜੇ ਬਣਾਈ ਠੀਕ ਕੀਤੀ ਹੈ ਫਿਰ ਡਿੱਗਦਾ ਨਹੀਂ ਜੀ ਇਹ।
ਅੱਛਾ। ਠੀਕ ਹੈ।
ਇਹ ਆ।
ਤੇ ਇਹ ਜਿਹੜੇ ਬੀਜ ਆ ਸਰ, ਜਿਵੇਂ ਹੁਣ ਸਾਰੀਆਂ ਕਿਸਮਾਂ ਨੇ, ਹੁਣ ਸਾਡੇ ਏਰੀਏ 'ਚ ਜਿਹੜੇ ਬੀਜ ਆ ਉਹ ਦੋ ਕੁ ਬੀਜ ਮਿਲਣਗੇ ਸਾਨੂੰ ਕਿਸਾਨਾਂ ਤੋਂ, ਤੇ ਇਹ ਜਿਹੜੇ ਬਾਕੀ ਦੇ ਬੀਜ ਆ ਉਧਰੋਂ ਮਿਲਦੇ ਨਹੀਂ।
ਹਾਂਜੀ ਹਾਂਜੀ।
ਇਹ ਅਸੀਂ ਕਿੱਥੋਂ ਥੋੜ੍ਹੇ ਘਣੇ ਵੀ ਖੇਤ ਵਾਸਤੇ ਪ੍ਰਾਪਤ ਕਰ
ਅਸੀਂ ਸਰ ਜਿਹੜੇ ਤੇ ਇੱਕ ਸੌ ਅਠਾਰਾਂ ਜਾਂ ਪਚਾਨਵੇਂ ਛਿਆਨਵੇਂ, ਉਹ ਅਸੀਂ ਕਪੂਰਥਲੇ ਤੋਂ ਹੁਣ ਦੇਣਾ ਸ਼ੁਰੂ ਕਰ ਦੇਣਾ ਜੀ।
ਹਾਂਜੀ।
ਇੱਕ ਸਾਡਾ ਫਰੀਦਕੋਟ ਫਾਰਮ ਆ, ਖੇਤਰੀ ਖੋਜ ਕੇਂਦਰ ਇੱਥੇ ਫਰੀਦਕੋਟ, ਉਹ ਡਾਕਟਰ ਸਾਹਿਬ ਵੀ ਬੈਠੇ ਹੋਏ ਆ ਫਰੀਦਕੋਟ ਦੇ, ਤੇ ਉਹਨਾਂ ਨੇ ਹੁਣ ਦੇਣਾ ਸ਼ੁਰੂ ਕਰ ਦੇਣਾ ਜੀ ਵੀ ਛਿਆਨਵੇਂ ਤੇ ਅਠਾਨਵੇਂ ਉਹ ਹੁਣ ਲੈ ਕੇ ਜਾ ਸਕਦੇ ਆ ਜੀ ਵੀ।
ਹਾਂਜੀ। ਅੱਛਾ ਜੀ। ਹਾਂਜੀ। ਅੱਛਾ ਜੀ। ਠੀਕ ਹੈ ਜੀ। ਕਿੰਨਾ ਕਿੰਨਾ ਮਿਲੂਗਾ ਜੀ ਕਿਸਾਨਾਂ ਨੂੰ?
ਤੇ ਉਹ ਜਿਹਦਾ ਕਿਸੇ ਨੂੰ ਦੋ ਕੁਇੰਟਲ ਜਾਂ ਚਾਰ ਕੁਇੰਟਲ ਪੰਜ ਕੁਇੰਟਲ ਚਾਹੀਦਾ, ਉਹ ਦੇ ਸਕਦੇ ਆ, ਲੈ ਕੇ ਜਾ ਸਕਦੇ ਆ।
ਅੱਛਾ ਜੀ, ਵੱਧ ਤੋਂ ਵੱਧ ਦੋ ਜਾਂ ਪੰਜ ਕੁਆਂਟਲ ਲੈ ਸਕਦੇ।
ਮੋਸਟਲੀ ਸਾਡਾ ਜਿਸ ਜਿਹੜਾ ਪਹਿਲੇ ਅਸੀਂ ਅਲਾਟ ਕਰਦੇ ਹਾਂ, ਉਹ ਮਿੱਲਾਂ ਨੂੰ ਕਰਦੇ ਹਾਂ ਜੀ।
ਹਾਂਜੀ।
ਜਦੋਂ ਸਾਡੀਆਂ ਸੋਲਾਂ ਮਿੱਲਾਂ ਸੀ, ਹੁਣ ਤੂੜੀ ਵਾਲੀ ਬੰਦ ਹੋ ਗਈ ਆ ਤੇ ਪੰਦਰਾਂ ਮਿੱਲਾਂ ਰਹਿ ਗਈਆਂ ਆ।
ਹਾਂਜੀ। ਹਾਂਜੀ।
ਪਹਿਲੇ ਅਸੀਂ ਉਹਨਾਂ ਨੂੰ ਮਿੱਲਾਂ ਨੂੰ ਅਲਾਟ ਕਰਦੇ ਹਾਂ ਜੀ ਗੰਨਾ, ਤੇ ਨਾਲ ਜਿਹੜੇ ਕਿਸਾਨ ਵੀਰ ਆਈ ਜਾਂਦੇ ਉਹਨਾਂ ਨੂੰ ਨਾਲ ਨਾਲ ਉਹ ਉਹਨਾਂ ਨੂੰ ਵੀ ਦੇਈ ਜਾਂਦੇ ਆ।
ਹਾਂਜੀ। ਹਾਂਜੀ। ਅੱਛਾ ਜੀ। ਜੀ।
ਤੇ ਅਸੀਂ ਐਕਚੁਅਲ 'ਚ ਪੰਦਰਾਂ ਫਰਵਰੀ ਨੂੰ ਸਾਰੀਆਂ ਜਿੰਨੀਆਂ ਵੀ ਕਿਸਮਾਂ ਲੱਗੀਆਂ ਜੀ, ਪੰਦਰਾਂ ਫਰਵਰੀ ਤੋਂ ਦੇਣਾ ਸ਼ੁਰੂ ਕਰ ਦਿੰਦੇ ਆ ਜੀ।
ਠੀਕ ਠੀਕ।
ਇਹ ਹੈ। ਤੇ ਸਾਡੇ ਦੋ ਫਾਰਮ ਆ ਜੀ, ਇੱਕ ਕਪੂਰਥਲਾ ਆ ਯੂਨੀਵਰਸਿਟੀ ਦਾ ਫਾਰਮ, ਉਹ ਦੋ ਸੌ ਕਿੱਲਿਆਂ ਦਾ ਫਾਰਮ ਆ, ਤੇ ਇੱਕ ਫਰੀਦਕੋਟ ਆ ਜੀ, ਉਹ ਬਾਰਾਂ ਸੌ ਕਿੱਲਿਆਂ ਦਾ ਫਾਰਮ ਆ।
ਹਾਂਜੀ। ਹਾਂਜੀ। ਅੱਛਾ ਜੀ।
ਤੇ ਉਹ ਉੱਥੇ ਵੀ ਮਤਲਬ ਇਹ ਪ੍ਰੋਡਕਸ਼ਨ ਇਹਦੀ ਜਿਹੜੀ ਹੈਗੀ ਹੈ ਸਪਲਾਈ ਅਸੀਂ ਕਰਦੇ ਹਾਂ ਜੀ ਐਸ ਸੀਡ।
ਠੀਕ ਹੈ ਜੀ। ਠੀਕ ਹੈ ਜੀ। ਮੰਨ ਲਓ ਕਿਸਾਨ ਉੱਥੋਂ ਲੈ ਸਕਦੇ ਆ ਆਸਾਨੀ ਆਸਾਨੀ ਨਾਲ ਮਿਲ।
ਤੇ ਕਿਸਾਨ, ਹਾਂ, ਇੱਕ ਸਾਡਾ ਗੁਰਦਾਸਪੁਰ ਵੀ ਹੈਗਾ ਜੀ, ਤੇ ਉੱਥੇ ਵੀ ਅਸੀਂ ਮਲਟੀਪਲਾਈ ਇਹਨੂੰ ਕਰਦੇ ਹਾਂ ਜੀ।
ਹਾਂਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ।
ਇੱਕ ਕਪੂਰਥਲਾ ਸਰ, ਕਪੂਰ।